ਕੇਜਰੀਵਾਲਾ ਗੋਰੀ ਗੋਰੀ ਵੀਣੀ ਏ, ਆਹ ਗੋਰੀ ਗੋਰੀ ਵੀਣੀ ਏ, ਉਹ ਤੇਰੇ ਭਗਤਾਂ ਦੇ ਚੂੜੀਆਂ ਚੜਾ ਦੇਵੇ, ਉਹਨਾਂ ਦੇ ਤੇਰੇ ਪਿਆਰ ਵਾਲੀਆਂ, ਉਹਨਾਂ ਦੇ ਤੇਰੇ ਪਿਆਰ ਵਾਲੀਆਂ, ਉਹ ਹੱਥ ਖੜੀਆਂ ਲਵਾ ਦੇਵੇ, ਉਹਨਾਂ ਦੇ ਤੇਰੇ ਪਿਆਰ ਵਾਲੀਆਂ। ਪੰਜਾਬ ਦੇ ਲੋਕੋ, ਤੁਸੀਂ ਸੋਚਦੇ ਹੋਵੋਗੇ ਕਿ ਆ ਗਾਣਾ ਜਾਂ ਕਿਹੜਾ ਲੈ ਆਇਆ। ਗਾਣਾ ਬਿਲਕੁਲ ਲੈ ਕੇ ਆਏ ਆ ਜਿਹੜਾ ਕੇਜਰੀਵਾਲ ਤੇ ਕੇਜਰੀਵਾਲ ਦੇ ਸੱਜਣਾ ਤੇ ਫਬਦਾ, ਤੇ ਇਹ ਗਾਣਾ ਇਹਦੇ ਸੱਜਣਾ ਵਾਸਤੇ ਹੀ ਆ। ਪਰ ਹੁਣ ਇਸ ਟਾਈਮ ਮੈਂ ਗੱਲ ਕਰਨ ਲੱਗਿਆ ਕੁੰਵਰ ਵਿਜੇ ਪ੍ਰਤਾਪ ਦੀ, ਤੇ ਮੈਂ ਨਾਲ ਕੇਜਰੀਵਾਲ ਨੂੰ ਇਹ ਕਹਾਂ ਕਿ ਸੱਜਣਾ, ਤੈਨੂੰ ਬਗਾਵਤ ਚੰਗੀ ਨਹੀਂ ਲੱਗਦੀ। ਕਿਉਂ ਨਹੀਂ ਚੰਗੀ ਲੱਗਦੀ? ਇਹ ਬਗਾਵਤ ਅੰਗਰੇਜ਼ਾਂ ਨੂੰ ਚੰਗੀ ਨਹੀਂ ਲੱਗਦੀ ਸੀ, ਰਾਜੇ ਮਹਾਰਾਜਿਆਂ ਨੂੰ ਚੰਗੀ ਨਹੀਂ ਲੱਗਦੀ ਸੀ। ਕਿਉਂ ਨਹੀਂ ਲੱਗਦੀ ਸੀ? ਕਿਉਂਕਿ ਉਹਨਾਂ ਦੇ ਖਿਲਾਫ ਗੱਲਾਂ ਹੁੰਦੀਆਂ ਸੀ। ਅੱਜ ਤੁਹਾਡਾ ਹੀ ਵਿਅਕਤੀ ਤੁਹਾਡੇ ਖਿਲਾਫ ਗੱਲ ਕਰ ਰਿਹਾ ਤੇ ਤੁਹਾਨੂੰ ਬਗਾਵਤ ਚੰਗੀ ਨਹੀਂ ਲੱਗ ਰਹੀ ਹੈ। ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਆ। ਇਹ ਉਹੀ ਕੁੰਵਰ ਵਿਜੇ ਪ੍ਰਤਾਪ ਆ ਜਿਹਨੂੰ ਕੇਜਰੀਵਾਲ ਨੂੰ ਇੰਨਾ ਪਿਆਰ ਹੋ ਗਿਆ ਸੀ, ਭਗਵੰਤ ਮਾਨ ਨੂੰ ਪਿਆਰ ਸੀ ਇਹਦੇ ਨਾਲ, ਤੇ ਢੋਲੇ ਗਾਉਂਦਾ ਸੀ ਉਹਦੇ, ਪਰ ਅੱਜ ਉਹਨੂੰ ਬਾਹਰ ਕੱਢ ਕੇ ਮਾਰਿਆ। ਅਖੇ ਪਾਰਟੀ ਦੀਆਂ ਗਤੀਆਂ ਵਿਧੀਆਂ, ਗਤੀਆਂ ਵਿਧੀਆਂ ਨਹੀਂ, ਚੱਕਰ ਬਗਾਵਤ ਦਾ। ਜੇ ਬਾਹਰ ਕੱਢਣਾ ਸੀ ਤਾਂ ਕਟਾਰੂ ਚੱਕ ਨੂੰ ਕੱਢਦੇ, ਸਸਪੈਂਡ ਕਟਾਰੂ ਚੱਕ ਨੂੰ ਕਰਦੇ, ਸਰਬਜੀਤ ਕੌਰ ਮਾਣੂਕੇ ਨੂੰ ਕਰਦੇ। ਆ ਜਿਹੜਾ ਤੁਹਾਡਾ ਫੌਜਾ ਸਿੰਘ ਸਰਾਰੀ ਇਹਦਾ ਪਹਿ ਕੇਜਰੀਵਾਲਾ ਗੋਰੀ ਗੋਰੀ ਵੀਣੀ ਏ, ਆਹ ਗੋਰੀ ਗੋਰੀ ਵੀਣੀ ਏ, ਉਹ ਤੇਰੇ ਭਗਤਾਂ ਦੇ ਚੂੜੀਆਂ ਚੜਾ ਦੇਵੇ, ਉਹਨਾਂ ਦੇ ਤੇਰੇ ਪਿਆਰ ਵਾਲੀਆਂ, ਉਹਨਾਂ ਦੇ ਤੇਰੇ ਪਿਆਰ ਵਾਲੀਆਂ, ਉਹ ਹੱਥ ਖੜੀਆਂ ਲਵਾ ਦੇਵੇ, ਉਹਨਾਂ ਦੇ ਤੇਰੇ ਪਿਆਰ ਵਾਲੀਆਂ। ਪੰਜਾਬ ਦੇ ਲੋਕੋ, ਤੁਸੀਂ ਸੋਚਦੇ ਹੋਵੋਗੇ ਕਿ ਆ ਗਾਣਾ ਜਾਂ ਕਿਹੜਾ ਲੈ ਆਇਆ। ਗਾਣਾ ਬਿਲਕੁਲ ਲੈ ਕੇ ਆਏ ਆ ਜਿਹੜਾ ਕੇਜਰੀਵਾਲ ਤੇ ਕੇਜਰੀਵਾਲ ਦੇ ਸੱਜਣਾ ਤੇ ਫਬਦਾ, ਤੇ ਇਹ ਗਾਣਾ ਇਹਦੇ ਸੱਜਣਾ ਵਾਸਤੇ ਹੀ ਆ। ਪਰ ਹੁਣ ਇਸ ਟਾਈਮ ਮੈਂ ਗੱਲ ਕਰਨ ਲੱਗਿਆ ਕੁੰਵਰ ਵਿਜੇ ਪ੍ਰਤਾਪ ਦੀ, ਤੇ ਮੈਂ ਨਾਲ ਕੇਜਰੀਵਾਲ ਨੂੰ ਇਹ ਕਹਾਂ ਕਿ ਸੱਜਣਾ, ਤੈਨੂੰ ਬਗਾਵਤ ਚੰਗੀ ਨਹੀਂ ਲੱਗਦੀ। ਕਿਉਂ ਨਹੀਂ ਚੰਗੀ ਲੱਗਦੀ? ਇਹ ਬਗਾਵਤ ਅੰਗਰੇਜ਼ਾਂ ਨੂੰ ਚੰਗੀ ਨਹੀਂ ਲੱਗਦੀ ਸੀ, ਰਾਜੇ ਮਹਾਰਾਜਿਆਂ ਨੂੰ ਚੰਗੀ ਨਹੀਂ ਲੱਗਦੀ ਸੀ। ਕਿਉਂ ਨਹੀਂ ਲੱਗਦੀ ਸੀ? ਕਿਉਂਕਿ ਉਹਨਾਂ ਦੇ ਖਿਲਾਫ ਗੱਲਾਂ ਹੁੰਦੀਆਂ ਸੀ। ਅੱਜ ਤੁਹਾਡਾ ਹੀ ਵਿਅਕਤੀ ਤੁਹਾਡੇ ਖਿਲਾਫ ਗੱਲ ਕਰ ਰਿਹਾ ਤੇ ਤੁਹਾਨੂੰ ਬਗਾਵਤ ਚੰਗੀ ਨਹੀਂ ਲੱਗ ਰਹੀ ਹੈ। ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਆ। ਇਹ ਉਹੀ ਕੁੰਵਰ ਵਿਜੇ ਪ੍ਰਤਾਪ ਆ ਜਿਹਨੂੰ ਕੇਜਰੀਵਾਲ ਨੂੰ ਇੰਨਾ ਪਿਆਰ ਹੋ ਗਿਆ ਸੀ, ਭਗਵੰਤ ਮਾਨ ਨੂੰ ਪਿਆਰ ਸੀ ਇਹਦੇ ਨਾਲ, ਤੇ ਢੋਲੇ ਗਾਉਂਦਾ ਸੀ ਉਹਦੇ, ਪਰ ਅੱਜ ਉਹਨੂੰ ਬਾਹਰ ਕੱਢ ਕੇ ਮਾਰਿਆ। ਅਖੇ ਪਾਰਟੀ ਦੀਆਂ ਗਤੀਆਂ ਵਿਧੀਆਂ, ਗਤੀਆਂ ਵਿਧੀਆਂ ਨਹੀਂ, ਚੱਕਰ ਬਗਾਵਤ ਦਾ। ਜੇ ਬਾਹਰ ਕੱਢਣਾ ਸੀ ਤਾਂ ਕਟਾਰੂ ਚੱਕ ਨੂੰ ਕੱਢਦੇ, ਸਸਪੈਂਡ ਕਟਾਰੂ ਚੱਕ ਨੂੰ ਕਰਦੇ, ਸਰਬਜੀਤ ਕੌਰ ਮਾਣੂਕੇ ਨੂੰ ਕਰਦੇ। ਆ ਜਿਹੜਾ ਤੁਹਾਡਾ ਫੌਜਾ ਸਿੰਘ ਸਰਾਰੀ ਇਹਦਾ ਪਹਿ ਕੇਜਰੀਵਾਲਾ ਗੋਰੀ ਗੋਰੀ ਵੀਣੀ ਏ, ਆਹ ਗੋਰੀ ਗੋਰੀ ਵੀਣੀ ਏ, ਉਹ ਤੇਰੇ ਭਗਤਾਂ ਦੇ ਚੂੜੀਆਂ ਚੜਾ ਦੇਵੇ, ਉਹਨਾਂ ਦੇ ਤੇਰੇ ਪਿਆਰ ਵਾਲੀਆਂ, ਉਹਨਾਂ ਦੇ ਤੇਰੇ ਪਿਆਰ ਵਾਲੀਆਂ ਉਹ ਹੱਥ ਖੜੀਆਂ ਲਵਾ ਦੇਵੇ, ਉਹਨਾਂ ਦੇ ਤੇਰੇ ਪਿਆਰ ਵਾਲੀਆਂ। ਪੰਜਾਬ ਦੇ ਲੋਕੋ, ਤੁਸੀਂ ਸੋਚਦੇ ਹੋਵੋਗੇ ਕਿ ਆ ਗਾਣਾ ਜਾਂ ਕਿਹੜਾ ਲੈ ਆਇਆ। ਗਾਣਾ ਬਿਲਕੁਲ ਲੈ ਕੇ ਆਏ ਆ ਜਿਹੜਾ ਕੇਜਰੀਵਾਲ ਤੇ ਕੇਜਰੀਵਾਲ ਦੇ ਸੱਜਣਾ ਤੇ ਫਬਦਾ, ਤੇ ਇਹ ਗਾਣਾ ਇਹਦੇ ਸੱਜਣਾ ਵਾਸਤੇ ਹੀ ਆ। ਪਰ ਹੁਣ ਇਸ ਟਾਈਮ ਮੈਂ ਗੱਲ ਕਰਨ ਲੱਗਿਆ ਕੁੰਵਰ ਵਿਜੇ ਪ੍ਰਤਾਪ ਦੀ, ਤੇ ਮੈਂ ਨਾਲ ਕੇਜਰੀਵਾਲ ਨੂੰ ਇਹ ਕਹਾਂ ਕਿ ਸੱਜਣਾ, ਤੈਨੂੰ ਬਗਾਵਤ ਚੰਗੀ ਨਹੀਂ ਲੱਗਦੀ। ਕਿਉਂ ਨਹੀਂ ਚੰਗੀ ਲੱਗਦੀ? ਇਹ ਬਗਾਵਤ ਅੰਗਰੇਜ਼ਾਂ ਨੂੰ ਚੰਗੀ ਨਹੀਂ ਲੱਗਦੀ ਸੀ, ਰਾਜੇ ਮਹਾਰਾਜਿਆਂ ਨੂੰ ਚੰਗੀ ਨਹੀਂ ਲੱਗਦੀ ਸੀ। ਕਿਉਂ ਨਹੀਂ ਲੱਗਦੀ ਸੀ? ਕਿਉਂਕਿ ਉਹਨਾਂ ਦੇ ਖਿਲਾਫ ਗੱਲਾਂ ਹੁੰਦੀਆਂ ਸੀ। ਅੱਜ ਤੁਹਾਡਾ ਹੀ ਵਿਅਕਤੀ ਤੁਹਾਡੇ ਖਿਲਾਫ ਗੱਲ ਕਰ ਰਿਹਾ ਤੇ ਤੁਹਾਨੂੰ ਬਗਾਵਤ ਚੰਗੀ ਨਹੀਂ ਲੱਗ ਰਹੀ ਹੈ। ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਆ। ਇਹ ਉਹੀ ਕੁੰਵਰ ਵਿਜੇ ਪ੍ਰਤਾਪ ਆ ਜਿਹਨੂੰ ਕੇਜਰੀਵਾਲ ਨੂੰ ਇੰਨਾ ਪਿਆਰ ਹੋ ਗਿਆ ਸੀ, ਭਗਵੰਤ ਮਾਨ ਨੂੰ ਪਿਆਰ ਸੀ ਇਹਦੇ ਨਾਲ, ਤੇ ਢੋਲੇ ਗਾਉਂਦਾ ਸੀ ਉਹਦੇ, ਪਰ ਅੱਜ ਉਹਨੂੰ ਬਾਹਰ ਕੱਢ ਕੇ ਮਾਰਿਆ। ਅਖੇ ਪਾਰਟੀ ਦੀਆਂ ਗਤੀਆਂ ਵਿਧੀਆਂ, ਗਤੀਆਂ ਵਿਧੀਆਂ ਨਹੀਂ, ਚੱਕਰ ਬਗਾਵਤ ਦਾ। ਜੇ ਬਾਹਰ ਕੱਢਣਾ ਸੀ ਤਾਂ ਕਟਾਰੂ ਚੱਕ ਨੂੰ ਕੱਢਦੇ, ਸਸਪੈਂਡ ਕਟਾਰੂ ਚੱਕ ਨੂੰ ਕਰਦੇ, ਸਰਬਜੀਤ ਕੌਰ ਮਾਣੂਕੇ ਨੂੰ ਕਰਦੇ। ਆ ਜਿਹੜਾ ਤੁਹਾਡਾ ਫੌਜਾ ਸਿੰਘ ਸਰਾਰੀ, ਇਹਦਾ ਪਹਿ-